ਆਹ ਪਲਟਾਤਾ ਹੀ ਸਮਾਨ ਸਾਰਾ ਹੀ, ਸਾਰਾ ਸਮਾਨ ਪਲਟਾਤਾ। ਵੱਡੀਆਂ ਤਸਵੀਰਾਂ jalandhar ਤੋਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ, ਗਰੀਬਾਂ ਦੇ ਨਾਲ ਜਿਹੜਾ ਧੱਕਾ, ਅਮੀਰਾਂ ਤੇ ਰਹਿਮ ਤਰਸ। ਔਰ ਦੇਖੋ ਪੁਲਿਸ ਕਿੱਦਾਂ ਧੱਕਾ ਕਰ ਰਹੀ ਹੈ ਜੀ। jalandhar ਦੇ ਵਿੱਚ ਅਮੀਰਾਂ ਨੂੰ ਰਾਹਤ ਤੇ ਗਰੀਬਾਂ ਨਾਲ ਜਿਹੜਾ ਧੱਕਾ ਹੋ ਰਿਹਾ। ਆਹ ਦੇਖ ਸਕਦੇ ਹੋ, ਚੱਕ ਚੱਕ ਕੇ ਗੱਡੀਆਂ ਦੇ ਵਿੱਚ ਸੱਟਿਆ ਜਾ ਰਿਹਾ। ਅਮੀਰਾਂ ਨੂੰ ਜਿਹੜੀ ਰਾਹਤ ਦਿੱਤੀ ਜਾ ਰਹੀ ਹੈ ਤੇ ਗਰੀਬਾਂ ਦਾ ਸਮਾਨ ਚੱਕ ਚੱਕ ਕੇ ਗੱਡੀ ਦੇ ਵਿੱਚ, ਸਾਰਾ ਚਿਕਨ ਜਿਹੜਾ ਖਿਲਾਰ ਦਿੱਤਾ, ਸਮਾਨ ਖਿਲਾਰ ਦਿੱਤਾ। ਦੇਖੋ ਸਾਰੇ ਅੱਡੇ ਜਿਹੜੇ ਤੋੜਦੇ ਕਿ ਅੱਜ ਦੇ ਥੋੜੀ ਲੱਗੇ, ਕਾਫੀ ਪੁਰਾਣੇ ਜਿਹੜੇ ਅੱਡੇ ਲੱਗੇ ਹੋਏ ਆ, ਕਾਫੀ ਸਾਲਾਂ ਤੋਂ ਹੀ ਲੱਗੇ ਆ। ਵੱਡੀ ਕਾਰਵਾਈ ਜਿਹੜੀ ਕੀਤੀ ਜਾ ਰਹੀ, ਭਜੜਾ ਹਫੜਾ ਦਫੜੀ ਜਿਹੜੀ ਇੱਥੇ ਪੈ ਗਈ ਜੀ। ਦੇਖੋ ਭਾਜੜਾਂ ਪੈ ਗਈਆਂ, ਜਿੰਨੇ ਬੰਦਿਆਂ ਨੂੰ ਭਾਜੜਾਂ ਪੈ ਗਈਆਂ, ਸਮਾਨ ਜਿਹੜਾ ਸਾ ਚੱਕ ਚੱਕ ਗੱਡੀ ਵਿੱਚ ਸਿੱਟਿਆ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ ਕਿ ਵੱਡੀ ਕਾਰ ਤਸਵੀਰਾਂ ਵੱਡੀਆਂ, ਜਿੱਥੇ ਕਿ ਗਰੀਬਾਂ ਦਾ ਜਿਹੜਾ ਸਮਾਨ ਆ ਚੱਕਿਆ ਜਾ ਰਿਹਾ ਤੇ ਅਮੀਰਾਂ ਨੂੰ ਜਿਹੜੀ ਰਾਹਤ ਹੈ। ਤੁਹਾਡੇ ਕੋਲ ਕਿੰਨੇ ਪੈਸੇ ਲੈਂਦੇ ਆ?
ਹਾਂਜੀ, ਪਰਚੀ ਕੱਟ ਕੇ ਗਏ। ਹਜ਼ਾਰ ਰੁਪਏ ਪਰਚੀ ਕੱਟ ਕੇ ਜਾਂਦੇ ਹਰ ਮਹੀਨੇ ਦੀ।
ਅੱਛਾ, ਹਜ਼ਾਰ ਰੁਪਏ ਪਰਚੀ ਕੱਟਦੇ, ਫਿਰ ਵੀ ਅੱਡੇ ਚਕਾਈ ਜਾਂਦੇ ਆ।
ਸਮਾਨ ਚੱਕ ਕੇ ਲੈ ਕੇ ਕੰਡਾ ਹੋਏਗਾ ਪੁੱਛਣਾ ਕਿ।
ਨਹੀਂ, ਇਸ ਮਹੀਨੇ ਪੈਸੇ ਨਹੀਂ ਦਿੱਤੇ? ਉਹ ਕਹਿੰਦੇ ਹਜ਼ਾਰ ਰੁਪਈਆ ਲੈਂਦੇ ਜੀ ਤੁਸੀਂ।
ਰਸੀਦ ਕੱਟਦੇ ਆ, ਰਸੀਦਾਂ ਜਦੋਂ ਨਹੀਂ ਕੰਪਲੀਟ ਆਣੀ, ਚੱਕਣਾ ਹੀ ਹੈਗਾ ਫਿਰ।
ਨਹੀਂ ਨਹੀਂ, ਉਹ ਕਹਿੰਦੇ ਹਰ ਮਹੀਨੇ ਹਜ਼ਾਰ ਰੁਪਈਆ ਦਿੰਦੇ ਆ।
ਰਸੀਦ ਕਟਾਈ ਦੀ ਇਹਨਾਂ ਦੀ।
ਪਰ ਦੇਖੋ ਗਰੀਬਾਂ ਦੀ ਨਹੀਂ, ਪਰਚੀ ਕੱਟ ਕੇ ਦਿੰਦੇ ਆ।
हाँ जी, हाँ जी, पर्ची देते हैं।
ਹੈ ਕੀ ਲਿਖਿਆ ਹੁੰਦਾ ਪਰਚੀ ਦੇ ਉੱਪਰ?
भाजी, पढ़े लिखे नहीं है हम इतने।
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ jalandhar ਮੱਛੀ ਮਾਰਕੀਟ ਦੀਆਂ ਤੁਹਾਨੂੰ ਸਾਂਝੇ ਕਰ ਰਹੇ ਹਾਂ, ਜਿੱਥੇ ਅੱਡੇ ਜਿਹੜੇ ਖਾਲੀ ਕਰਵਾਏ ਜਾ ਰਹੇ ਨੇ। ਇੱਥੋਂ ਕਬਜ਼ੇ ਜਿਹੜੇ ਲੱਗੇ ਸੀ ਕਾਫੀ ਪੁਰਾਣੇ ਸਾਲਾਂ ਦੇ ਮੱਛੀ ਮਾਰਕੀਟ ਦੇ ਵਿੱਚ, ਉਹ ਜਿਹੜੇ ਚੱਕੇ ਜਾ ਰਹੇ ਨੇ। ਔਰ corporation ਦਾ ਕਹਿਣਾ ਕਿ ਹੁਣ ਜਿਹੜੀ ਇੱਥੇ ਮੱਛੀ ਮਾਰਕੀਟ ਜਿਹੜੀ ਨਹੀਂ ਲੱਗਣ ਦਿੱਤੀ ਜਾਏਗੀ। ਸੋ ਇਹ ਤੇ ਜਿਹੜਾ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਜਿਹੜਾ ਮੱਛੀ ਮਾਰਕੀਟ ਇੱਥੇ ਲੱਗਦੀ ਹੈ ਜਾਂ ਨਹੀਂ ਦੁਕਾਨਾਂ ਲੱਗਦੀਆਂ। ਫਿਲਹਾਲ ਦੀ ਘੜੀ ਜਿਹੜਾ ਇੱਥੋਂ ਦੀ ਸਮਾਨ ਆ ਉਹਨਾਂ ਵੱਲੋਂ ਜਿਹੜਾ ਚੁਕਵਾਇਆ ਜਾ ਰਿਹਾ। ਮੌਕੇ ਤੇ ਜਿਹੜੀ ਤਹਿ ਪੁਜਾਰੀ ਦੀ ਟੀਮ ਜਿਹੜੀ ਇੱਥੇ ਪਹੁੰਚੀ ਹੈ ਮੌਕੇ ਤੇ।
ਬਾਂਸ ਪੱਟ ਰਹੇ ਹੋ, ਸਾਰਾ ਕੁਝ ਤਰਪੈਲਾ ਪੱਟ ਰਹੇ ਹੋ, ਦੁਬਾਰਾ ਫੇਰ ਦਜ ਲੱਗਦੀ ਹੈ ਤੇ ਇਹਨਾਂ ਤੇ ਕੀ ਕਾਰਵਾਈ ਹੋਏਗੀ?
ਭਾਜੀ, ਪਰਚੇ ਦਰਜ ਕਰਾਏ ਜਾਣਗੇ, ਪੁਲਿਸ ਕੰਪਲੇਂਟ ਕੀਤੀ ਜਾਊਗੀ, ਪੁਲਿਸ ਦਾ ਕਹਿ ਉਹਦੇ ਅੰਡਰ ਪੁਲਿਸ ਦੇ ਵਿੱਚ ਆਪਾਂ ਇਹਨਾਂ ਦੇ ਐਫ ਆਈ ਆਰ ਦਰਜ ਕਰਾ ਸਕਦੇ ਹਾਂ ਅਗਰ ਇਹ ਦੁਬਾਰਾ, ਕਿਉਂਕਿ ਕੱਲ ਅਸੀਂ ਇਹਨਾਂ ਸਾਰਿਆਂ ਨੂੰ ਵਾਰਨਿੰਗ ਦੇ ਕੇ ਗਏ ਆ। ਜਿਹੜੀਆਂ ਪਰਚੀਆਂ ਤੁਹਾਨੂੰ ਦਿਖਾ ਰਹੇ ਪਿਛਲੇ ਮਹੀਨੇ ਦੀਆਂ, ਇਸ ਮਹੀਨੇ ਇਹਨਾਂ 'ਚ ਕਿਸੇ ਦੀ ਪਰਚੀ ਨਹੀਂ ਕੱਟੀ ਹੋਈ, ਦੇਖ ਲਓ, ਚੈੱਕ ਕਰ ਲਓ।
ਨਹੀਂ, ਉਹ ਪੰਦਰਾਂ ਪੰਦਰਾਂ ਸੌ ਵਾਲੇ ਕਹਿੰਦੇ ਪਰਚੀਆਂ ਕੱਟ ਕੱਟ।
ਉਹ ਭਾਜੀ ਹੋਣਗੇ, ਪਿਛਲੇ ਮਹੀਨੇ ਦੀ ਆ, ਇਸ ਮਹੀਨੇ ਕੋਈ ਪਰਚੀ ਨਹੀਂ ਕੱਟੀ।
ਅੱਛਾ, ਇਸ ਮਹੀਨੇ ਕੋਈ ਨਹੀਂ ਕਟਾਈ।
ਹਾਂ, ਨਾਲੇ ਪਰਚੀ ਵੀ ਰਹਿਤ ਕੋਈ ਨਹੀਂ।
ਸਰ, ਪਿਛਲੇ ਮਹੀਨੇ ਰਹਿਤ ਸੀਗੇ ਇਹਨਾਂ ਨੂੰ ਕੋਈ?
ਇੱਥੇ ਹਰ ਵਾਰੀ ਆਪਾਂ ਹਰ ਦੂਜੇ ਤੀਜੇ ਮਹੀਨੇ ਕਾਰਵਾਈ ਕਰਦੇ ਆ, ਵਾਰਨਿੰਗ ਵੀ ਦੇ ਕੇ ਜਾਂਦੇ ਕਿ ਪਿੱਛੇ ਪਿੱਛੇ ਸਮਾਨ ਲਾਓ। ਪਰ ਇਹ ਦੇਖੋ ਤੁਸੀਂ ਹੁਣ ਕਿੱਥੇ ਤੱਕ ਆ, ਜਿੱਥੇ ਤੁਸੀਂ ਖੜੇ ਆ ਪਾਰਟ ਹੈ, ਇਹ ਵੀਹ ਫੁੱਟ ਪੱਚੀ ਫੁੱਟ ਸੜਕ ਜਦੋਂ ਇੰਕਰੋਚ ਕਰੋਗੇ ਫਿਰ ਮਹਿਕਮਾ ਰੁਕੇਗਾ ਹੀ। ਇੱਕ ਚਾਰ ਜਾਂ ਪੰਜ ਫੁੱਟ ਤੱਕ ਜਿਨ੍ਹਾਂ ਨੂੰ ਜਾਇਜ਼ ਆ ਵੀ ਉੱਥੇ ਤੱਕ ਲਾ ਲੈਣ, ਜਿੰਨਾ ਸਾਡਾ ਲਾਂਘਾ ਡਿਸਟਰਬ ਨਾ ਹੋਵੇ।
ਪਰ ਇਹਨਾਂ ਵੱਲੋਂ ਪਤਾ ਵਧਾਇਆ ਜਾਂਦਾ ਫਿਰ ਉਹਨੂੰ।
ਆ ਇੱਥੇ ਤੱਕ ਵਧਾਇਆ ਤਾਂ ਹੀ ਕਾਰਵਾਈ ਹੁੰਦੀ।
ਮੈਂ ਸੜਕ ਸਾਰੀ ਬਲੌਕ ਹੁੰਦੀ ਹੈ, ਸੜਕ ਬਲੌਕ ਹੁੰਦੀ ਹੈ।
ਫਿਰ ਜਦੋਂ ਆਪਾਂ ਕਹਿਣ ਤੇ ਨਹੀਂ ਰੁਕਦੇ, ਫਿਰ ਆਪਾਂ ਸਖਤੀ ਕਰਦੇ ਆ।
ਬਿਲਕੁਲ ਇਹਨਾਂ corporation
ਆਪਾਂ ਕੱਲ ਕਹਿ ਕੇ ਗਏ ਸਾਰੀ ਸੜਕ ਦੇ ਉੱਤੇ ਵੀ ਕੱਲ ਤੁਸੀਂ ਨਾ ਲਾਇਓ, ਪਰ ਦੇਖੋ ਅੱਜ ਕਿਸੇ ਦੇ ਟੱਸ ਦੀ ਮੱਸ ਨਹੀਂ ਹੋਈ, ਤਾਂ ਸਾਨੂੰ ਸਖਤ ਐਕਸ਼ਨ ਲੈਣਾ ਪੈ ਰਿਹਾ, ਕਿਉਂਕਿ ਅਸੀਂ ਰਾਹਗੀਰਾਂ ਨੂੰ ਵੀ ਰਸਤਾ ਦੇਣਾ ਆ।
ਜੀ। ਬਿਲਕੁਲ
ਜਿਹੜੇ ਲੋਕ ਇੱਧਰ ਕਲੋਨੀਆਂ ਵਾਲੇ ਬੜੇ ਪਰੇਸ਼ਾਨ ਆ।
ਮਿੱਠੂ ਜੀ, ਆਪਾਂ ਤੁਹਾਡੀ ਗੱਲ ਸਮਝਦੇ, ਤੁਸੀਂ ਮੌਕੇ ਤੇ ਕਾਰਵਾਈ ਕਰਨਾ ਹੈ, ਕੱਲ ਇੰਟੀਮੇਟ ਕੀਤਾ, ਨਹੀਂ ਮੰਨੇ ਨਾ, ਪਰ ਪਹਿਲਾਂ ਕਿਉਂ ਨਹੀਂ ਮਤਲਬ ਕਿ ਹੋਇਆ ਜਿੱਦਾਂ?
ਹਾਂ ਭਾਜੀ, ਇਹ ਪਹਿਲਾਂ ਵੀ ਹੁੰਦਾ, ਮੈਨੂੰ ਨਹੀਂ ਪਤਾ ਤੁਹਾਨੂੰ ਪਤਾ ਲੱਗਾ ਕਿ ਨਹੀਂ ਲੱਗਾ।
ਜੀ। ਨਹੀਂ ਨਹੀਂ ਸਰ, ਅਸੀਂ ਇੱਥੇ ਹੀ ਆ, ਕਾਫੀ ਦੇਰ ਤੋਂ ਦੇਖ ਰਿਹਾ ਮੈਂ ਵੀ।
ਅਸੀਂ ਜੇ ਜੇਸੀਬੀ ਨਾਲ ਇੱਥੇ ਥੜੇ ਵੀ ਤੋੜੇ ਸੀ ਅਸੀਂ, ਤੁਹਾਨੂੰ ਸ਼ਾਇਦ ਯਾਦ ਹੋਵੇ ਪਿਛਲੇ ਸਾਲ।
ਜੀ ਜੀ, ਪਰ ਦੇਖੋ ਨਾ ਫੇਰ ਦੁਬਾਰਾ ਬਣ ਗਏ ਮਤਲਬ।
ਉੱਥੇ ਰਾਜਨ ਅੰਗੁਰਾਲ ਜੀ ਖੁਦ ਆਏ ਸੀ, ਜਦੋਂ ਸ਼ੀਤਲ ਅੰਗੁਰਾਲ ਜੀ ਐਮਐਲਏ ਸੀ, ਖੁਦ ਖੜੇ ਹੋ ਕੇ ਉਹਨਾਂ ਨੇ ਇੱਥੇ ਕਾਰਵਾਈ ਕਰਵਾਈ ਸੀ।
ਨਹੀਂ ਹੂੰ
ਔਰ ਸਾਰੇ ਨਿਗਮ ਨੇ ਪੂਰੇ ਥੜੇ ਵੀ ਤੋੜੇ ਸੀਗੇ, ਪਰ ਇਹ ਦੁਬਾਰਾ ਇੰਕਰੋਚਮੈਂਟ ਕਰ ਲੈਂਦੇ ਆ।
ਹੂੰ।
ਦੇਖੋ, ਜਿਹੜੀ ਟੈਂਪਰੇਰੀ ਇੰਕਰੋਚਮੈਂਟ ਆ, ਇਹ ਇੱਕ ਵਾਰੀ ਕੀਤਿਆਂ ਹਟਦੀ ਨਹੀਂ, ਇਹਦੇ ਉੱਤੇ ਬਾਰ-ਬਾਰ ਕਾਰਵਾਈ ਕਰਨੀ ਪੈਂਦੀ ਆ।
ਨਹੀਂ, ਕਾਰਵਾਈ ਇੱਥੇ ਹੀ।
ਪਰਚੀ ਨਾ ਕੱਟਿਆ ਕਰੋ।
ਭਾਜੀ, ਪਰਚੀ ਕੱਟੀ ਨਹੀਂ, ਹੁਣ ਦਿਖਾਓ ਪਰਚੀ ਕਿਸੇ ਕੋਲ ਹੈਗੀ ਤਾਜੀ?
ਨਹੀਂ, ਚਲੋ ਕਿਤੇ ਪਹਿਲਾਂ ਪਰਚੀਆਂ ਕੱਟੀ ਜਾਂਦੀਆਂ, ਉਹ ਕਿਉਂ ਕੱਟੀ ਜਾਂਦੀਆਂ ਵੀ?
ਜਦੋਂ ਕੰਮ ਕਰਦੇ ਨੇ ਤੇ ਕੱਟਣੀ ਆ ਪਰਚੀ ਫਿਰ। ਹੁਣ ਆਪਾਂ ਇਹਨਾਂ ਨੂੰ ਵਾਰਨਿੰਗ ਦੇ ਕੇ ਗਏ ਵੀ ਨਹੀਂ ਲਾਉਣਾ ਤੁਸੀਂ, ਤੁਸੀਂ ਬਹੁਤ ਜ਼ਿਆਦਾ ਅੱਗੇ। ਕੋਈ ਪਰਚੀ
ਇਹ ਪਰਚੀ ਆ ਦੇਖੋ ਜੀ, ਪਰਚੀ ਹੱਥ ਪਰਚੀ ਹੱਥ 'ਚ ਫੜੀ ਹੋਈ ਹੈ ਜੀ।
ਨਹੀਂ ਹੈ ਸੜਕ ਰੋਕ
ਦੇਖੋ, ਇਹ ਇਹ ਕਿੰਦੇ ਸਾਈਨ ਹੁੰਦੇ ਜੀ ਪਰਚੀ ਦੇ? ਪਰਚੀ ਦੇਖੋ, ਸਿੱਧੀ ਕਰਕੇ ਦਿਖਾਓ ਪਰਚੀ।
ਕੇ ਬਾਹਰ ਲਗਾਓ।
ਪਰਚੀ ਸਿੱਧੀ ਕਰੋ ਜੀ। ਇਹ ਕੋਲ ਇਹ ਪਰਚੀ ਕਿੱਥੇ ਲਿਖੀ ਪਰਚੀ ਕਿਹੜੀ ਹੈ?
मिट जाता है, एक ही दिन में मिट जाता है। ऐसा पर्ची देता है, एक ही दिन में मिट जाता है। पर्ची लेता है। सही
पर्ची लेता है, हजार का महीना पर्ची
देखो जी, पर्ची।
ਸੋ ਪਰਚੀਆਂ ਆ ਗਈਆਂ ਜੀ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਰਚੀਆਂ ਜਿਹੜੀਆਂ।
ਮੈਂ ਭਾਈ ਅੱਗੇ ਆਂਦਾ ਆ। ਪਰਚੀਆਂ ਦੇਖੋ ਭਾਈ, ਆਹ ਦੇਖੋ, ਪੂਰੀ ਕਲੀਅਰ ਪਰਚੀਆਂ ਹੈਗੀਆਂ ਭਾਈ, ਆਹ ਦੇਖੋ ਜਿਹੜੇ ਕੱਟਦੇ ਆ ਹਜ਼ਾਰ ਹਜ਼ਾਰ।
ਹੈਲੋ,
ਇਸ ਮਹੀਨੇ
ਆਹ ਦੇਖੋ।
ਖਬਰ ਤੇ ਮੈਂ
इस महीने में पच्चीस तारीख को आता पर्ची काट।
ਇਸ ਮਹੀਨੇ ਬਾਈ ਤਰੀਕ ਨੂੰ ਇਹਨਾਂ ਨੇ ਪਰਚੀ ਕੱਟਣੀ ਹੁੰਦੀ ਹੈ, ਬਾਈ ਤਰੀਕ ਨੂੰ ਇਹਨਾਂ ਨੇ ਪਰਚੀ ਕੱਟਣੀ ਹੈ।
ਪੱਚੀ ਤਰੀਕ ਲੈ ਗਿਆ।
हाँ, वो ले गया, अट्ठाईस तारीख को लेकर गया।
ਅੱਛਾ,
ਗਰੀਬਾਂ ਕੋ ਹਜ਼ਾਰ ਹਜ਼ਾਰ ਪਰਚੀ ਜ਼ਬਰਦਸਤੀ ਕੱਟਦੇ ਆ।
ਨਹੀਂ ਲੈਂਦਾ ਕੌਣ, ਕੀ ਨਾਂ ਉਹਦਾ?
ਇਹ ਪਵਨ ਲੈਂਦਾ ਹੈ, ਨਾਲ ਜਿਹੜੇ ਅਫਸਰ ਸਾਹਿਬ ਉਹ ਲੈਂਦੇ ਆ। ਜ਼ਬਰਦਸਤੀ ਧੱਕਾ ਕਰਕੇ ਗਰੀਬ ਬੰਦਿਆਂ ਕੋ, ਉਹਨਾਂ ਕੋ ਹਜ਼ਾਰ ਹਜ਼ਾਰ ਪਰਚੀ ਜ਼ਬਰਦਸਤੀ ਲਈ ਆਈ ਨੇ। ਦੇਖ ਲਓ, ਲੇਡੀਜ਼ਾਂ ਦੇਖ ਲਓ ਜਿਹੜੀ ਮਿਹਨਤ ਕਰਦੀਆਂ ਨੇ, ਦੋ ਬੱਚੇ, ਤਿੰਨ ਬੱਚੇ, ਚਾਰ ਬੱਚੇ ਪੂਰੇ ਦਿਨ।
ਕਿੰਨੀਆਂ ਕਿੰਨੀ ਦੇਰ ਹੋ ਗਈ ਤੁਹਾਨੂੰ ਪਰਚੀ ਦਿੰਦੇ ਜੀ ਇੱਥੇ?
पिछले महीने का है, पिछला महीने का लेगा।
ਪਿਛਲੇ ਮਹੀਨੇ ਦਾ ਪਰਚੀ। ਅੱਛਾ, ਇਹ ਹਜ਼ਾਰ ਹਜ਼ਾਰ ਰੁਪਈਆ ਵੀ ਲੈਂਦੇ ਆ, ਫਿਰ ਅੱਜ ਕਿਉਂ ਆ ਗਏ ਆ?
अभी पिछले महीने का अट्ठाईस आएगा, फिर पैसा लेगा।
एक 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 जगह के पास।